NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, ਨਵਾਂਸ਼ਹਿਰ। ਕਾਲ seven eight three seven zero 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 six six.
ਹਾਂਜੀ, ਤੁਸੀਂ ਮੇਰੇ ਇਸ ਨੰਬਰ ਤੇ I have program. Yeah, we, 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 we have a program basically and uh, we, we are supposed to celebrate on the stage and uh, even we have we have a date also. Now how we are organizing in the classes. R K D A College and the second one is B L M Girls College. And I, I always uh, prefer girls to join B L M Girls College, Nawanshahr. And uh, I recommended boys for R K D College. So uh, at, uh, whatever. ਹਾਂਜੀ ਹਾਂਜੀ। ਉਹਦੀ ਉਹ ਮੈਨੂੰ ਹੁਣ ਫੋਨ ਆਇਆ ਸੀ ਮੈਡਮ ਦਾ, ਪ੍ਰਿੰਸੀਪਲ ਦਾ। ਉਹ ਕਹਿੰਦੇ ਥੋੜ੍ਹਾ ਜਿਹਾ ਅਸੀਂ ਲੇਟ ਕਰਤਾ ਬਾਰਿਸ਼ ਹੋਣ ਕਰਕੇ, ਤੇ ਜਦੋਂ ਮਤਲਬ ਸਾਡੇ ਬੱਚੇ ਆ ਗਏ ਤੁਹਾਨੂੰ ਅਸੀਂ ਕਾਲ ਕਰਾਂਗੇ, ਫਿਰ ਤੁਸੀਂ ਆਓ। ਹਾਂ, ਆ ਵੇਟ ਕਰ ਲਓ, ਜਾਂ ਹੈਗਾ ਪ੍ਰੋਗਰਾਮ ਉਹਨਾਂ ਦਾ। ਮੈਡਮ ਦਾ ਹੁਣੇ ਫੋਨ ਆਇਆ ਸੀ ਮੈਨੂੰ। ਜਾਣਾ ਹੈਗਾ ਮਤਲਬ ਜੇ ਗਿਆਰਾਂ ਸਾਢੇ ਗਿਆਰਾਂ ਵੀ ਹੋ ਸਕਦੇ ਨੇ, ਉਹ ਤਾਂ ਤੁਹਾਨੂੰ ਫੋਨ ਕਰਾਂਗੇ ਤੇ ਟਾਈਮ ਉੱਥੇ ਬੈਠੇ ਰਹੋਗੇ। ਹਾਂਜੀ ਹਾਂ।
ਮੁਹੰਮਦ ਸਿੰਘ ਆਜ਼ਾਦ ਮੈਂ, ਉਹ ਰਾਮ ਮੁਹੰਮਦ ਸਿੰਘ ਆਜ਼ਾਦ ਮੈਂ, ਨਾ ਊਧਮ ਸਿੰਘ ਕੋਈ ਗੈਰ, ਖੋਰੇ ਕਿੰਨੇ ਬਦਲੇ ਨਾਮ ਮੈਂ, ਉਹ ਖੋਰੇ ਕਿੰਨੇ ਬਦਲੇ ਨਾਮ ਮੈਂ, ਤੇ ਕਿੰਨੇ ਬਦਲੇ ਸ਼ਹਿਰ। ਜਰਨਲ ਡਾਇਰ ਅਰਬ ਨੇ ਚੱਕ ਲਿਆ, ਉਹ ਜਰਨਲ ਡਾਇਰ ਅਰਬ ਨੇ ਚੱਕ। ਸਾਲ ਦੀ ਇਹ ਤਪੱਸਿਆ, ਇੱਕੀ ਸਾਲ ਦੀ ਇਹ ਤਪੱਸਿਆ, ਨਾ ਅੱਜ ਕੱਲ੍ਹ ਦਾ ਵੈਰ, ਰਾਮ ਮੁਹੰਮਦ ਸਿੰਘ ਆਜ਼ਾਦ ਮੈਂ।
ये भारत माता जी आपने लेनी है तो भाई साहब ले सकते हैं।
ਆਜੋ ਬੇਟਾ, ਆਜੋ ਬੇਟਾ, ਉੱਪਰ ਆ ਜਾ। ਇਹਦੀ ਕੱਲੀ ਦੀ ਲੋ, ਇਹਦੀ ਵੀ ਸਪੈਸ਼ਲ ਪਿਆਰ ਇਹਦੀ ਲੈ।
ਸਾਰੇ ਭਾਰਤ ਵਾਸੀਆਂ ਨੂੰ ਮੇਰੇ ਵੱਲੋਂ ਜੈ ਹਿੰਦ। ਅੱਜ ਅਸੀਂ ਆਪਣੇ ਸਕੂਲ ਦੇ ਵਿੱਚ ਆਜ਼ਾਦੀ ਦਿਵਸ, ਸੈਵਨਟੀ ਨਾਈਨਥ, ਉਨਾਸੀਵਾਂ ਆਜ਼ਾਦੀ ਦਿਵਸ ਬੜੇ ਧੂਮ-ਧਾਮ ਨਾਲ ਮਨਾ ਰਹੇ ਹਾਂ। ਸਾਰੇ ਬੱਚੇ ਇਸ ਆਜ਼ਾਦੀ ਦਿਵਸ ਦੇ ਵਿੱਚ ਵੱਧ ਚੜ੍ਹ ਕੇ ਭਾਗ ਲੈ ਰਹੇ ਹਨ। ਕੋਈ ਬੱਚਾ ਸਰਦਾਰ ਭਗਤ ਸਿੰਘ, ਸਰਦਾਰ ਊਧਮ ਸਿੰਘ, ਮਹਾਤਮਾ ਗਾਂਧੀ ਜੀ, ਡਾਕਟਰ ਬੀ ਆਰ ਅੰਬੇਦਕਰ ਜੀ ਦੇ ਰੂਪ ਦੇ ਵਿੱਚ ਪੇਸ਼ਕਾਰੀਆਂ ਕਰ ਰਹੇ ਹਨ। ਉਹਨਾਂ ਦੇ ਵੱਲੋਂ ਸੰਜੋਈ ਗਈ ਆਈਡੀਓਲੋਜੀ ਵੀ ਸਪੀਚ ਰੂਪੀ ਤੌਰ ਦੇ ਵਿੱਚ ਬੱਚਿਆਂ ਵੱਲੋਂ ਪੜ੍ਹੀ ਜਾ ਰਹੀ ਹੈ। ਬਹੁਤ ਹੀ ਅੱਛਾ ਪ੍ਰੋਗਰਾਮ, ਜਿਸ ਦੇ ਵਿੱਚ ਸਾਡੇ ਸਟਾਫ ਅਤੇ ਸਟੂਡੈਂਟਸ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਮੈਂ ਆਪਣੇ ਵੱਲੋਂ ਆਪਣੇ ਸ਼ਹਿਰ ਵਾਸੀਆਂ, ਦੇਸ਼ ਵਾਸੀਆਂ ਨੂੰ ਇਸ ਆਜ਼ਾਦੀ ਦਿਵਸ, ਉਨਾਸੀਵੇਂ ਆਜ਼ਾਦੀ ਦਿਵਸ ਦੀ ਬਹੁਤ ਬਹੁਤ ਸ਼ੁਭ ਕਾਮਨਾਵਾਂ ਭੇਟ ਕਰਦਾ ਹਾਂ। ਧੰਨਵਾਦ, ਜੈ ਹਿੰਦ।
ਮੁਹੰਮਦ ਸਿੰਘ ਆਜ਼ਾਦ ਮੈਂ, ਉਹ ਰਾਮ ਮੁਹੰਮਦ ਸਿੰਘ ਆਜ਼ਾਦ ਮੈਂ, ਨਾ ਊਧਮ ਸਿੰਘ ਕੋਈ ਗੈਰ, ਖੋਰੇ ਕਿੰਨੇ ਬਦਲੇ ਨਾਮ ਮੈਂ, ਉਹ ਖੋਰੇ ਕਿੰਨੇ ਬਦਲੇ ਨਾਮ ਮੈਂ, ਤੇ ਕਿੰਨੇ ਬਦਲੇ ਸ਼ਹਿਰ। ਜਰਨਲ ਡਾਇਰ ਰੱਬ ਨੇ ਚੱਕ ਲਿਆ, ਉਹ ਜਰਨਲ ਡਾਇਰ ਰੱਬ ਨੇ ਚੱਕ। ਸਾਲ ਦੀ ਇਹ ਤਪੱਸਿਆ, ਇੱਕੀ ਸਾਲ ਦੀ ਇਹ ਤਪੱਸਿਆ, ਨਾ ਅੱਜ ਦਾ ਵੈਰ ਰਾਮ ਮੁਹੰਮਦ ਸਿੰਘ ਆਜ਼ਾਦ ਮੈਂ।
ਪਤਾ ਕੋਈ ਦੇਸ਼ ਭਗਤੀ ਵਾਲਾ ਜਿਹੜਾ ਪਹਿਲਾਂ ਗਾਇਆ।
ਰਾਮ ਮੁਹੰਮਦ ਸਿੰਘ ਆਜ਼ਾਦ ਮੈਂ, ਉਹ ਰਾਮ ਮੁਹੰਮਦ ਸਿੰਘ ਆਜ਼ਾਦ ਮੈਂ, ਨਾ ਊਧਮ ਸਿੰਘ ਕੋਈ ਗੈਰ, ਖੋਰੇ ਕਿੰਨੇ ਬਦਲੇ ਨਾਮ ਮੈਂ, ਉਹ ਖੋਰੇ ਕਿੰਨੇ ਬਦਲੇ ਨਾਮ ਮੈਂ, ਤੇ ਕਿੰਨੇ ਬਦਲੇ ਸ਼ਹਿਰ। ਜਰਨਲ ਡਾਇਰ ਰੱਬ ਨੇ ਚੱਕ ਲਿਆ, ਉਹ ਜਰਨਲ ਡਾਇਰ ਰੱਬ ਨੇ ਚੱਕ। ਸਾਲ ਦੀ ਇਹ ਤਪੱਸਿਆ, ਇੱਕੀ ਸਾਲ ਦੀ ਇਹ ਤਪੱਸਿਆ, ਨਾ ਅੱਜ ਕੱਲ੍ਹ ਦਾ ਵੈਰ ਰਾਮ ਮੁਹੰਮਦ ਸਿੰਘ ਆਜ਼ਾਦ ਮੈਂ।
ਸਰ ਜੀ, ਇਹਦੇ ਵਿੱਚ ਅਸੀਂ ਬੱਚਿਆਂ ਦਾ ਮੇਨ ਜੋ ਪੰ- ਪੁਰਾਣਾ ਪੰਜਾਬੀ ਸੱਭਿਆਚਾਰ ਸੀਗਾ, ਉਹਦੇ ਉਹਦੇ ਬਾਰੇ ਵੀ ਦਰਸਾਇਆ ਜਾਏਗਾ ਤੇ ਤੀਆਂ ਦੇ ਤਿਉਹਾਰ ਨੂੰ ਮੁੱਖ ਰੱਖ ਕੇ ਇਹ ਪ੍ਰੋਗਰਾਮ ਅਸੀਂ ਕਰਵਾਉਣ ਜਾ ਰਹੇ ਹਾਂ। ਤੇ ਇਹਦੇ ਵਿੱਚ ਸਾਡੀਆਂ ਬੀਬੀਆਂ ਭੈਣਾਂ, ਸਾਡੇ ਆਂਟੀ ਸੁਦੇਸ਼ ਆਂਟੀ ਜੀ, ਬਹੁਤ ਹੀ ਪਿਆਰੇ ਸਾਡੇ ਸਤਿਕਾਰਯੋਗ ਆਂਟੀ ਜੀ, ਇਹਨਾਂ ਦਾ ਵੀ ਸਾਥ ਆ ਤੇ ਬਾਕੀ ਸਾਡਾ ਫਰੈਂਡ ਸਰਕਲ, ਇਹਨਾਂ ਨੇ ਵੀ ਸਾਡਾ ਸਾਥ ਦਿੱਤਾ ਹੈ।
ਜਿਹੜੇ ਬੱਚਿਆਂ ਵੱਲੋਂ ਬੋਲੀਆਂ ਵੀ ਪਾਈਆਂ ਜਾਣਗੀਆਂ, ਪੁਰਾਣੇ।
ਪੁਰਾਣੇ ਮਾਹੌਲ ਦੇ ਵਿੱਚ ਥੋੜਾ ਇਹਦੇ ਵਿੱਚ ਚੇਂਜ ਕੀਤਾ ਗਿਆ ਹੈ। ਗਿੱਧਾ ਤਾਂ ਹਰ ਵਾਰੀ ਕਰਦੇ ਹੀ ਆ। ਇੱਕ ਬਾਜਾ ਗਰਮੀਆਂ ਦਾ ਪੁਰਾਣੇ ਟਾਈਮ ਦੇ ਵਿੱਚ ਹੁੰਦਾ ਸੀਗਾ ਪ੍ਰੋਗਰਾਮ ਵਧਾਈਆਂ ਲੈਣ ਦੇ ਟਾਈਮ, ਉਸ ਜ਼ਮਾਨੇ ਦੇ ਗਿੱਧੇ ਨੂੰ ਅਸੀਂ ਜ਼ਰੂਰ ਦਰਸਾਵਾਂਗੇ ਲਾਸਟ ਟਾਈਮ ਤੇ, ਤੇ ਗਿੱਧਾ ਤਾਂ ਕਰਵਾਇਆ ਹੀ ਜਾਏਗਾ।
ਮੈਂ ਇੱਥੇ ਸਾਡੇ ਜੋ ਮੱਲ ਪਾਰਕਾਂ ਵਿੱਚ ਤੀਆਂ ਦਾ ਤਿਉਹਾਰ ਮਨਾਉਂਦੇ ਆ, ਉਹ ਤਕਰੀਬਨ ਬਹੁਤ ਹੀ ਖੁਸ਼ੀ ਦੇ ਨਾਲ ਸਾਡੇ ਮਾਵਾਂ, ਭੈਣਾਂ ਤੇ ਸਾਡੀਆਂ ਬੇਟੀਆਂ ਉਹ ਜੋ ਕਿ ਹਰ ਸਾਲ ਦੀ ਤਰ੍ਹਾਂ ਦਾ ਮਨਾਉਂਦੇ ਰਹਿੰਦੇ ਆ। ਤੇ ਮੈਂ ਇੱਥੇ ਤੁਹਾਡਾ ਮਹੇਸ਼ ਸਾਜਨ ਜੀ, ਜੋ ਕਿ ਸਰਗਰਮੀਆਂ ਪ੍ਰੋਗਰਾਮ ਚੈਨਲ ਨਵਾਂ ਸ਼ਹਿਰ ਤੋਂ, ਮੈਂ ਉਹਨਾਂ ਦਾ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਤਾਂ ਜੋ ਸਾਡੇ ਇਹ ਜੋ ਪ੍ਰੋਗਰਾਮ ਹੈ, ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਹੁੰਦਾ ਹੈ। ਤੇ ਸਾਡੇ ਜੋ ਪਿੰਡ ਦੇ ਮੇਨ ਪੰਚਾਇਤ ਮੈਂਬਰ, ਉਹ ਵੀ ਇੱਥੇ ਪਹੁੰਚੇ ਆ ਤੇ ਬਾਕੀ ਸਾਡੀ ਰੇਨੂ ਬੇਟੀ ਆਂਗਣਵਾੜੀ ਟੀਚਰ ਤੇ ਸਾਡੇ ਮਹੇਸ਼ਾਣਾ ਮੰਦਰ ਦੇ ਪ੍ਰਬੰਧਕ, ਉਹਨਾਂ ਦਾ ਵੀ ਬਹੁਤ ਸਹਿਯੋਗ ਹੁੰਦਾ, ਰਾਣੀ ਧੀਰ ਤੇ ਹੋਰ ਸਾਰੇ ਪਿੰਡ ਦਾ ਸਹਿਯੋਗ ਆ, ਜਿਨ੍ਹਾਂ ਨੂੰ ਆਪਾਂ ਇੱਥੇ ਬੁਲਾਇਆ ਹੈ। ਜੋ ਤੀਆਂ ਦਾ ਤਿਉਹਾਰ ਇਹਨਾਂ ਨੇ ਆਪਣੀ ਬੇਟੀਆਂ ਨੇ ਖੁਸ਼ੀ ਮੁਤਾਬਕ ਆਪਣੇ ਚਾਅ ਲਾਡ ਪੂਰੇ ਕਰਨੇ ਹਨ। ਤੋ ਮੈਂ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜੋ ਇੱਦਾਂ ਦਾ ਪਿੰਡ ਦੇ ਵਿੱਚ ਪ੍ਰੋਗਰਾਮ ਹੁੰਦਾ ਹੈ। ਇਹ ਜੋ ਪ੍ਰੋਗਰਾਮ ਅਸੀਂ ਡ੍ਰੀਮਲੈਂਡ ਪੈਲਸ ਵਿੱਚ ਰੱਖਿਆ ਸੀ ਤੇ ਇੱਥੇ ਸੰਗਤਾਂ ਹੁਮ ਹੁਮਾ ਕੇ ਪਹੁੰਚ ਗਈਆਂ ਹਨ। ਸੋ ਹੁਣ ਪ੍ਰੋਗਰਾਮ ਦੀ ਸ਼ੁਰੂਆਤ ਹੋਣ ਲੱਗੀ ਹੈ। ਮੈਂ ਮਹੇਸ਼ ਸਾਜਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। Thank you.
ਤੁਹਾਨੂੰ ਸਾਰਿਆਂ ਨੂੰ ਜਾਣ ਕੇ ਖੁਸ਼ੀ ਹੋਵੇਗੀ ਕਿ ਅੱਜ ਸਾਡੇ ਪਿੰਡ ਵਿੱਚ ਆਂਗਣਵਾੜੀ ਟੀਚਰਸ ਜੋ ਕਿ ਇੱਕ ਤੀਆਂ ਦਾ ਤਿਉਹਾਰ ਸਾਰਿਆਂ ਦੇ ਸਹਿਯੋਗ ਨਾਲ, ਫਰੈਂਡ ਸਰਕਲ ਤੇ ਸਾਰਿਆਂ ਦੇ ਸਹਿਯੋਗ ਨਾਲ ਮਨਾ ਰਹੇ ਨੇ। ਰੇਨੂ ਠਾਕੁਰ ਜੀ ਸਾਰਿਆਂ ਦੇ ਸਹਿਯੋਗ ਦੇ ਨਾਲ ਅੱਜ ਤੀਆਂ ਦਾ ਤਿਉਹਾਰ ਮਨਾ ਰਹੇ ਨੇ। ਤੁਹਾਨੂੰ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿਉਂਕਿ ਇੱਕ ਸਾਡਾ ਛੋਟਾ ਜਿਹਾ ਉਪਰਾਲਾ ਹੈਗਾ ਹੈ ਕਿ ਅਸੀਂ ਧੀਆਂ ਭੈਣਾਂ ਦੇ ਲਈ ਕੋਈ ਇਦਾਂ ਦਾ ਕੰਮ ਕਰੀਏ ਜਿਹਦੇ ਨਾਲ ਭੈਣਾਂ ਧੀਆਂ ਇਸ ਸਾਵਣ ਦੇ ਮਹੀਨੇ ਵਿੱਚ ਆਪਣਾ ਇੰਜੋਏ ਕਰਨ, ਕਿਉਂਕਿ ਇਹ ਇੱਕ ਇੰਜੋਏ ਕਰਨ ਦਾ ਮਹੀਨਾ ਹੁੰਦਾ ਹੈ। ਇਹਦੇ ਵਿੱਚ ਸਾਰਿਆਂ ਨੂੰ ਇਹ ਹੁੰਦਾ ਕਿ ਅਸੀਂ ਖੁਸ਼ੀਆਂ ਮਨਾਈਏ, ਲ- ਨੱਚੀਏ, ਗਾਈਏ ਤੇ ਆਪਣੇ ਇੰਜੋਏ ਕਰੀਏ। ਇਸ ਕਰਕੇ ਸਾਰਿਆਂ ਨੂੰ ਹੈਗਾ ਅ- ਉਮੀਦ ਹੈ ਤੁਸੀਂ ਸਾਰੇ ਪਸੰਦ ਕਰੋਗੇ, ਅੱਗੇ ਵਾਸਤੇ ਸਹਿਯੋਗ ਵੀ ਦਿਓਗੇ ਤੇ ਸਾਰਿਆਂ ਨੂੰ ਇਹੀ ਉਮੀਦ ਕਰਦੀ ਹਾਂ। ਇਸ ਵਿੱਚ ਸਪੈਸ਼ਲ ਅਪੀਅਰੈਂਸ ਮੈਡਮ ਦਵਿੰਦਰ ਕੌਰ ਜੀ, ਸੀਡੀਪੀ ਮੈਡਮ ਦਵਿੰਦਰ ਕੌਰ ਜੀ ਚੀਫ ਗੈਸਟ ਆ ਰਹੇ ਨੇ ਤੇ ਤੁਹਾਨੂੰ ਤੇ ਉਹਨਾਂ ਦੇ ਸ- ਆਸ਼ੀਰਵਾਦ, ਤੁਹਾਡੇ ਸਹਿਯੋਗ ਦੇ ਨਾਲ ਸਾਰੇ ਇਹ ਜੋ ਹੈ ਤੀਆਂ ਦਾ ਤਿਉਹਾਰ ਮੰਨੇਗਾ। ਮੈਨੂੰ ਉਮੀਦ ਹੈ ਰੇ- ਰੇਨੂ ਨੇ ਬਹੁਤ ਹੀ ਚੰਗਾ ਇਹ ਇੱਕ ਕੰਮ ਸੋਚਿਆ, ਕਿਉਂਕਿ ਸਾਨੂੰ ਵੀ ਬਹੁਤ ਖੁਸ਼ੀ ਹੈ ਕਿ ਇਹ ਐਡਾ ਵੱਡਾ ਚੱਕਣ ਚੱਕਣਾ ਕੋਈ ਸੌਖੀ ਗੱਲ ਨਹੀਂ ਹੁੰਦੀ, ਕਿਉਂਕਿ ਇਹ ਬਹੁਤ ਵੱਡੇ ਕੰਮ ਹੁੰਦੇ ਨੇ। ਇਸ ਕਰਕੇ ਅਸੀਂ ਸਾਨੂੰ ਵੀ ਬਹੁਤ ਖੁਸ਼ੀ ਹੋਈ ਜਦੋਂ ਇਹਨੇ ਸੋਚਿਆ, ਅਸੀਂ ਸੋਚਦੇ ਸੀ ਕਿ ਸਾਡੇ ਪਿੰਡ ਵਿੱਚ ਤੀਆਂ ਦਾ ਕੋਈ ਤਿਉਹਾਰ ਇਸ ਸਾਲ ਨਹੀਂ ਹੋਇਆ, ਕਿਉਂਕਿ ਜਦੋਂ ਪਿਛਲੀ ਵਾਰ ਕਿਹਾ ਸੀ, ਅਸੀਂ ਪਹਿਲੀ ਵਾਰ ਮਨਾਇਆ ਸੀ, ਤੀਆਂ ਦਾ ਤਿਉਹਾਰ ਵੀ ਮਨਾਇਆ ਸੀ ਤੇ ਧੀਆਂ ਦੀ ਲੋਹੜੀ ਦਾ ਵੀ ਮਨਾਇਆ ਸੀ। ਇਸ ਕਰਕੇ ਉਸ ਤੋਂ ਬਾਅਦ ਹੋਏ ਤਾਂ ਹੈ, ਪਰ ਉਹ ਗੱਲ ਨਹੀਂ ਬਣੀ। ਅਸੀਂ ਇਹ ਸੋਚਦੇ ਹਾਂ ਕਿ ਇਸ ਵਾਰ ਸ਼ੁਰੂਆਤ ਕੀਤੀ ਜਾਵੇ, ਅੱਗੇ ਤੋਂ ਅੱਗੇ ਸਭ ਦਾ ਸਹਿਯੋਗ ਮਿਲੇ। ਹੁਣ ਛੋਟਾ ਜਿਹਾ ਉਪਰਾਲਾ ਅੱਗੇ ਤੋਂ ਵੱਧ ਚੜ੍ਹ ਕੇ ਕਰ ਦਈਏ। ਇਹੀ ਉਮੀਦ ਕਰਦੇ ਹਾਂ ਕਿ ਤੁਸੀਂ ਸਾਥ ਦਿਓਗੇ ਤੇ ਪਸੰਦ ਕਰੋਗੇ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।